ਨਕਮਲਜੀਤ ਕੋਰੇ ਗੋਪੀਤ ਲੱਗੀ ਲੱਗਦਾ ਸੀ ਤੇ ਕੀ ਗੱਲ ਬਤੋਈ ਹਾਏ ਮੇਰੇ ਪਤੀ ਗੁਰਪ੍ਰੀਤ ਸਿੰਘ ਹਾਏ ਪੁਲਿਸ ਮੈਂ ਇੱਕ ਮਹੀਨੇ ਦੇ ਵਿੱਚ ਹੀ 24 24 ਘੰਟੇ ਡਿਊਟੀਆਂ ਲੈਂਦੇ ਹੁਣਾਂ ਦੇ ਕੋਲੋਂ ਹਾਏ ਰੈਸਟ ਨੂੰ ਮੌਕਾ ਨਹੀਂ ਦਿੰਦੇ ਕਿਤੇ ਘੰਟਾ ਇੱਕ ਵੀ ਨਹੀਂ ਦਿੰਦੇ ਕਿਤੇ ਆਪਣੇ ਬੱਚਿਆਂ ਨਾਲ ਟਾਈਮ ਨਹੀਂ ਕੱਢਣ ਨੂੰ ਦਿੰਦੇ ਹਾਏ ਰਾਤੀ ਸੋ ਫਟਾਫਟ ਆਈ ਸਵੇਦੀ ਡਿਊਟੀ ਕਰਕੇ ਕਹਿੰਦੇ ਕਮਲ ਮੈ ਯੂਨੀਫਾਰਮ ਚੇਂਜ ਕਰਨੀ ਹੈ ਮੈਨੂੰ ਡਿਊਟੀ ਪੈ ਗਈ ਹੈ ਹਾਈ ਚਲੰਦਰ ਚਲ ਗਿਆ ਫੋਰਸ ਲਾਈਨ ਹਾਈ ਮੁੜ ਕੇ ਨਹੀਂ ਫੋਨ ਆਇਆ ਉਹਨਾਂ ਦਾ ਸਵੇਰੇ ਮੈਕਮੇ ਵਾਲੇ ਆਏ ਕਹਿੰਦੇ ਉਹਨਾਂ ਦੀ ਗੱਡੀ ਬਚ ਗਈ ਆ ਹਾਈ ਹਾਈ ਕੀ ਕਰੀਏ ਕੀ ਕਹਿ ਕੇ ਗਈ ਸੀ ਘਰ ਵੀ ਪਕਸਾ ਹਾਈ ਕੁਝ ਨਹੀਂ ਕਿਹਾ ਉਹਨਾਂ ਨੇ ਉਹ ਕਹਿੰਦੇ ਡੈਡੀ ਨੂੰ ਫੋਨ ਕਰ ਦੋ ਕਿ ਮੁੰਡੇ ਦਾ ਜਨਮ ਦਿਨ ਕਰਨਾ ਅੱਜ ਅੱਜ ਮੇਰੇ ਮੁੰਡੇ ਦਾ ਸਾਲ ਹੋਇਆ Anneciğim, doğum günü kutlaması. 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 Anneciğim, ਐਕਚੁਅਲੀ ਇਹਨਾਂ ਦੇ ਫਾਦਰ ਵੀ ਜਿਹੜੇ ਸੀ ਉਹ ਸ਼ਹੀਦ ਹੋਏ ਸੀਗੇ ਹਾਏ ਉਹਨਾਂ ਨੂੰ ਬੜੀ ਲੱਗੀ ਸੀ ਬੜੀ ਪ੍ਰਾਇੋਰਟੀ ਤੇ ਉੱਤੇ ਹੀ ਜਿਹੜੀ ਆ ਜੌਬ ਇਸ ਬੱਚੇ ਨੂੰ ਮਿਲੀ ਸੀ ਥੋੜੀ ਬਹੁਤੀ ਪ੍ਰੈਫਰੈਂਸ ਉਹ ਹੀ ਬਾੱਕੀ ਖੋਦੀ ਲਈ ਸੀ ਬਾਕੀ ਇਹਨੇ ਖੁਦ ਆਪਣਾ ਹਾਏ ਉਹਨੂੰ 10-12 ਸਾਲ ਹੀ ਹੋਏ ਆ ਮੇਰੇ ਸਾਹਮਣੇ ਮੇਰੀ ਮੈਰਿਜ ਤੇ ਉਹ 2 ਸਾਲ ਪਹਿਲਾਂ ਹੀ ਹੋਰਤੀ ਹੋਈ ਸੀ ਹਾਂ ਕਿਤੇ ਜੁੜੀ ਕਿਸ ਨਾਲ ਦੀ ਐਸਾਂ ਆਈ ਐਮ ਟੀਚਰ ਹੀ ਹੁੰਦੀ ਆ ਐਮ ਟੀਚਰ ਹੀ ਹੁੰਦੀ ਆ ਉਹਨਾਂ ਨੇ ਬਾਹਰ ਭੇਜਿਆ ਜਲੰਧਰ ਪੁਲਿਸ ਲਾਈਨ ਤੋਂ ਬਾਹਰ ਜਲੰਧਰ ਲੈਣ ਗਏ ਪੋਰਸ ਲੈਣ ਗਏ ਹੀ ਕਿ ਇੱਥੇ ਕੋਈ ਸੱਚ ਹੋਣੀ ਕੁਝ ਹਾਂ ਆਈ ਮੈਨੂੰ ਕਹਿੰਦੇ ਕਮਲ ਪਤਾ ਨਹੀਂ ਇਨਾਂ ਨੇ ਸਵੇਰੇ ਕਿਹੜਾ ਸੱਪ ਕੱਢਣਾ ਜਿਹੜੀ ਅੱਧੀ ਰਾਤ ਨੂੰ ਸਾਨੂੰ ਭੇਜਣ ਦੇ ਆ ਹਾਂ ਮੈਂ ਕਹਿੰਦੀ ਮੈਂ ਰੋਟੀ ਖਾ ਜੋ ਥੋੜੀ ਜੀ ਇੰਨੇ ਖਾਣੀ ਕਹਿੰਦੇ ਕਮਲ ਰਸਤੇ 'ਚੋ ਖਾ ਲਾਂਗੇ ਮੈਂ ਕਿਹਾ ਤੁਹਾਨੂੰ ਕਿਹਨੇ ਨਹੀਂ ਪੁੱਛਣੀ ਇਹ ਮਹਿਕਮਾ ਬੜਾ ਕੁੱਤਾ ਤੁਹਾਨੂੰ ਕਿਹੇ ਚੀਜ਼ ਦੀ ਤੁਹਾਨੂੰ ਉੱਤੇ ਪੂਰੀ ਕਰਨੀ ਉਹਨਾਂ ਨੇ ਲੋੜ ਹਾਏ ਕਰੋ ਟਿਫਨ ਲੈ ਜੋ ਕੀ ਸਰਕਾਰ ਨੂੰ ਹੀ ਕਹਿਣਾ ਚਾਹੀਦਾ ਹਾਏ ਮੇਰਾ ਬੰਦਾ ਮੈਨੂੰ ਦੇ ਦੋ ਸਰਕਾਰ ਕੋ ਮੈਂ ਕੀ ਲੈਣਾ ਹਾਏ ਹਾਏ ਰੱਬਾ ਹਾਏ ਰੱਬਾ ਪ੍ਰਿੰਸੀਪਲ ਵਿਕ੍ਰਮ ਸਿੰਘ ਮੇਰੀ ਪਨੇਮੀ ਹੈ ਇਹ ਔਰ ਕੀ ਹੋਇਆ ਸੀ ਕਿ ਇਹਦਾ ਫਾਦਰ ਵੀ ਜਿਹੜਾ ਸੀਗਾ ਕਿ ਉਹ ਵੀ ਟੈਰਰਿਜ਼ਮ ਦਾ ਵਿਕਟਮ ਸੀਗਾ ਤੇ ਟੈਰਿਸਟਾਂ ਨੇ ਉਹਨੂੰ ਜਿਹੜਾ ਸੀਗਾ ਉਹ ਮਾਰਤਾ ਸੀਗਾ ਔਰ ਗੁਰਪ੍ਰੀਤ ਬਹੁਤ ਛੋਟੀ ਐ ਇਸਦਾ ਸੀ ਛੋਟੀ ਉਮਰ ਦਾ ਰਹਿ ਗਿਆ ਸੀਗਾ ਜਦੋਂ ਫਿਰ ਲਈ ਤੇ ਉਹਨੇ ਆਪਣੇ ਸੰਘਰਸ਼ ਨਾਲ ਹੀ ਇਹ ਸਾਰੀ ਜੌਬ ਲੇਕਿਨ ਪ੍ਰਾਇੋਰਟੀ ਜਿਹੜੀ ਹੈ ਸਰਕਾਰ ਨੇ ਜ਼ਰੂਰ ਦਿੱਤੀ ਸੀਗੀ ਸੋ ਅੱਜ ਇਹ ਹਾਲਾਤ ਹੈ ਪੜੀ ਲਿਖੀ ਬੱਚੀ ਹੈ ਐਮ ਐਸ ਸੀ ਹੈਗੀ ਹੈ ਮੇਰੀ ਪੜ੍ਹਾਈ ਵਿੱਚ ਜਿਹੜੀ ਹੈ ਇਹ ਔਰ ਬਸ ਇੱਕ ਮਤਲਬ ਤੁਸੀਂ ਕਹਿ ਲੋ ਕਿ ਪ੍ਰੈਸ਼ਰ ਆਫ ਡਿਊਟੀ ਪ੍ਰੈਸ਼ਰ ਆਫ ਡਿਊਟੀ ਨੇ ਹੀ ਜਿਹੜਾ ਹੈ ਉਹ ਸਾਰਾ ਕੁਝ ਹਾਲਾਤ ਬਣੇ ਆ ਜਿਵੇਂ ਅੱਜ ਅਸੀਂ ਟੀਵੀ ਤੇ ਨਿਊਜ਼ ਸੁਣੀ ਆ ਬਿਕਾਜ਼ ਮਾਈ ਡਾਟਰ ਇਜ਼ ਪ੍ਰਪੇਅਰਿੰਗ ਫਾਰ ਸਿਵਲ ਸਰਵਿਸਸਸ ਤੋ ਉਹਨੇ ਮੈਨੂੰ ਮਾਰਨਿੰਗਸ ਤੇ ਨਿਊਜ਼ ਪੜੀ ਤੇ ਕਹਿੰਦੇ ਕਿ ਮਤਲਬ ਇਸ ਤਰ੍ਹਾਂ ਗੱਲ ਹੋਈ ਆ ਸਰ ਜਿਹੜੇ ਸੀਗੇ ਉੱਥੇ ਉਹਨਾਂ ਨੇ ਦੱਸਿਆ ਸਾਰਾ ਕੁਝ ਜਿਸ ਤਰ੍ਹਾਂ ਗੋਪੀ ਦੀ ਕਿੰਨੇ ਬੱਚੀ ਸੀ ਤੇ ਇੱਕ ਬੇਟਾ ਇੱਕ ਬੇਟੀ ਹੈ ਤੇ ਕਦੋਂ ਕਿੰਨਾ ਚਿਰ ਉਹ ਨੌਕਰੀ ਕਰਦੇ ਨੇ ਨੌਕਰੀ ਕਰਦੇ ਨੇ ਗੋਪੀ ਨੂੰ ਮਿਰਕਲ ਕਿੰਨਾ ਚਿਰ 11-12 ਸਾਲ ਹੋ ਗਏ ਹੈ ਉਹ ਵੱਡਾ ਦੁਕਾਨ ਦਾ ਬੜਾ ਕੋਈ ਲਫ਼ਜ਼ ਨਹੀਂ ਇਹੋ ਜਿਹਾ ਦੁਕਾਨ ਤੋਂ ਨੂੰ ਕਿਵੇਂ ਸਪਲੈਸ ਕਰੀਏ ਕਿਵੇਂ ਆਪਣੀਆਂ ਭਾਵਨਾਵਾਂ ਦੱਸੀਏ ਅੱਜ ਗੁਰਪ੍ਰੀਤ ਦੇ ਛੋਟਾ ਜਿਹਾ ਬੇਟਾ ਉਹਦਾ ਅੱਜ ਜਨਮ ਦਿਨ ਸੀਗਾ ਅੱਜ ਜਨਮ ਦਿਨ ਵਾਲੇ ਦਿਨ ਬੱਚੇ ਆਪ ਆਪ ਖੁਸ਼ੀਆਂ ਮਨਾਉਂਦੇ ਨੇ ਅੱਜ ਉਸ ਬੱਚੇ ਨੇ ਆਪਣੇ ਬਾਪ ਨੂੰ ਅਗਨੀ ਭੇਂਟ ਕੀਤੀ ਇਸ ਤੋਂ ਵੱਧ ਕੀ ਦੁਖਾਂਤ ਹੋ ਸਕਦਾ ਸਾਡੇ ਇਸ ਪਰਿਵਾਰ ਦੇ ਨਾਲ ਬੜਾ ਪੁਰਾਣਾ ਸੰਬੰਧ ਸਰਾਰ ਵੱਸਨ ਸਿੰਘ ਹਣਾ ਦਾ ਇਹ ਦੋਤਾ ਤੇ ਕੱਲੇ ਦੀ ਡਿਊਟੀ ਸੀਗੀ ਦਾਲੀ ਵੀ ਮੈਨੂੰ ਮਿਲ ਕੇ ਗਿਆ ਦੁਪਹਿਰ ਐਸੀ ਸਾਰੇ ਰੋਟੀ ਵੀ ਇਕੱਠੀ ਖਾਧੀ ਤੇ ਮੈਨੂੰ ਨਹੀਂ ਸੀ ਪਤਾ ਵੀ ਅਗਲੇ ਦਿਨ ਇਹੋ ਜੀ ਦੁਖਦਾਈ ਖਬਰ ਆਊਗੀ ਉਸ ਪਰਿਵਾਰ ਨੂੰ ساری ਉਮਰ ਲਈ ਬਹੁਤ ਵੱਡਾ ਦੁਖਾਂਤ ਉਹ ਅੱਗੇ ਆ ਗਿਆ ਮੇਰੀ ਇਹੋ ਹੀ ਬੇਨਤੀ ਆ ਸਮਾਜ ਨੂੰ ਵੀ ਸਰਕਾਰ ਨੂੰ ਵੀ ਵੀ ਅਸੀਂ ਗੁਰਪ੍ਰੀਤ ਨੂੰ ਤਾਂ ਨਹੀਂ ਵਾਪਸ ਲਿਆ ਸਕਣਾ ਉਹਦੀ ਪਰਮਾਈ ਵੀ ਨਹੀਂ ਹੋ ਸਕਦੀ ਪਰ ਕਿਸੇ ਨਾ ਕਿਸੇ ਤਰੀਕੇ ਨਾਲ ਸਮਾਜ ਨੂੰ ਔਰ ਸਰਕਾਰ ਨੂੰ ਚਾਹੀਦਾ ਵੀ ਪਰਿਵਾਰ ਨੂੰ ਕਾਇਮ ਰੱਖੋ ਉਹਦੇ ਦੁੱਖ ਨੂੰ ਥੋੜਾ ਬੋਤਾ ਘਟਾ ਜਾ ਸਕਦਾ ਹੋਰ ਕੋਈ ਗੱਲ ਹੋਣੀ ਨਹੀਂ ਪ੍ਰਮੇਸ਼ਰ ਕਿਰਪਾ ਕਰੇ ਪਰਿਵਾਰ ਦੇ ਬਹੁਤ ਇੱਕ ਦੁੱਖ ਦੀ ਘੜੀ ਔਰ ਸਾਰੇ ਇਲਾਕੇ ਦੇ ਵਿੱਚ ਇਸ ਗੱਲ ਦਾ ਅਜ ਨਮਕੀਨ ਮਾਹੌਲ ਆ ਬੜਾ ਹਰਮਨ ਪਿਆਰਾ ਸੀ ਹਰ ਇੱਕ ਨੂੰ ਮਾਨ ਸਤਕਾਰ ਦਿੰਦਾ ਸੀਗਾ ਪਤਾ ਨਹੀਂ ਸੀ ਮੇਰੇ ਪਰਮੇਸ਼ਰ ਨੂੰ ਕੀ ਮੰਜ਼ੂਰ ਆ ਇਨਸਾਨ ਕਮਜ਼ੋਰ ਆ ਉਹਦੇ ਅੱਗੇ ਵਾਸ ਕੋਈ ਨਹੀਂ ਚੱਲਦਾ ਮੈਂ ਹੋਈ ਗਵਾਂਗਾ ਵੀ ਪਰਮੇਸ਼ਰ ਕਿਰਪਾ ਕਰੇ ਪਰਿਵਾਰ ਦੇ ਉੱਤੇ ਅਸ਼ੀਰਵਾਦ ਬਰਿਆ ਹੱਥ ਰੱਖ ਕੇ ਉਹਨੂੰ ਸੁਭਾਲੇ ਜਿਹੜੀਆਂ ਫੈਸਿਲਿਟੀਆਂ ਜੋ ਦੇਖਤੀਆਂ ਮੀ ਫੈਸਿਲਿਟੀ ਦੇਖੋ ਇਹ ਫੈਸਿਲਿਟੀ ਤਾਂ ਸਰਕਾਰ ਦਊਗੀ ਹਰ ਵਾਲੇ ਚ ਦਊਗੇ ਪਰ ਉਹ ਫੈਸਿਲਿਟੀਆਂ ਜਿਹੜੀਆਂ ਨੇ ਉਹ ਬੰਦੇ ਨਹੀਂ ਭਰਮਾਈ ਨਹੀਂ ਕਰ ਸਕਦੀਆਂ ਪਰ ਇੱਕ ਥੋੜਾ ਬਹੁਤ ਵਸ ਦੁੱਖ ਦੇ ਵਿੱਚ ਕਿਤੇ ਮਾੜੀ-ਮੋਢੀ ਕਮੀ ਜ਼ਰੂਰ ਹੋ ਜਾਏਗੀ ਪਰ ਫੈਸਿਲਿਟੀ ਤੇ ਮਿਲਣ ਗਿਆ ਸਰਕਾਰ ਵਚਨਬਾਦਾ ਉਹਦੀ ਉਹਦੀ ਡੈਥ ਡਿਊਟੀ ਤੇ ਹੋਈ ਆ ਉਹ ਆਪਣੀ ਡਿਊਟੀ ਨਿਭਾ ਰਿਆ ਸੀਗਾ ਫੋਰਥ ਨੂੰ ਲੈ ਕੇ ਆ ਰਿਹਾ ਸੀਗਾ ਰਾਤ ਦਾ ਟਾਈਮ ਸੀ ਫੇਰੇ ਵੀ ਉਹਨੇ ਡਿਊਟੀ ਕੀਤੀ ਆ ਰਾਤੀ ਵੀ ਕੀਤੀ ਆ ਉਹ ਡਿਊਟੀ ਦਾ ਜੀ ਉਹ ਡਿਊਟੀ ਦਾ ਜੋ ਬੰਦਾ ਔਰ ਸਾਡੇ ਸੀਐਮ ਸਾਹਿਬ ਇਸ ਗੱਲੋਂ ਬੜੇ ਸੰਵੇਦਨਸ਼ੀਲ ਨੇ ਪੰਜਾਬ ਪੁਲਿਸ ਦੇ ਜਿਹੜੇ ਇਹੋ ਜਿਹੇ ਟਰਾਜੈਡੀਜ਼ ਹੁੰਦੀਆਂ ਨੇ ਉਹਦੇ ਵਿੱਚੋਂ ਪੂਰਾ ਪਰਿਵਾਰ ਦਾ ਧਿਆਨ ਰੱਖਦੇ ਨੇ ਉਹ ਰੱਖਾਂਗੇ ਸਰ ਗੁਰਦਾਸ ਕੋ ਦੋ ਬੱਚੇ ਹੀ ਗਏ ਇੱਕ ਲੜਕੀ ਆ ਜੀ ਉਹ ਜਿੱਥੇ ਜੇਲ੍ਹ ਦੇ ਪਿਛਲੇ ਪਾਸੇ ਉਹਨਾਂ ਦੀ ਰਿਹਾਇਸ਼ ਆ ਉਹ ਲੜਕੀ ਵੀ ਦੁਕਾਨ ਤੋਂ ਦੀ ਵੀ ਡੈਥ ਹੋਈ ਆ ਉਸ ਤੋਂ ਇਲਾਵਾ 13 14 ਬੰਦੇ ਐਸੇ ਨੇ ਜਿਹੜੇ ਫੋਰਸ ਦੇ ਫਟਰ ਹੋਏ ਨੇ ਸੋ ਬਹੁਤ ਵੱਡੀ ਟਰੈਜੇਡੀ ਆ ਜੀ ਬਹੁਤ ਵੱਡੀ ਟਰੈਜੇਡੀ ਆ ਅਕਾਲਪੁਰੇ ਕਿਰਪਾ ਕਰੇ ਪਰਮੇਸ਼ਵਰ ਇਹਨਾਂ ਦੀ ਫੋਰਸ ਦੀ ਨੌਕਰੀ ਤੇ 24 into 7 ਵਾਲੀ ਨੌਕਰੀ ਆ ਲਗਾਤਾਰ ਡਿਊਟੀ ਦਿੰਦੇ ਨੇ ਪਰਮੇਸ਼ਵਰ ਰਾਮ ਸੰਗ ਰਵੇ ਅਸੀਂ ਅੱਜ ਇੱਕ ਸਟਾਕਸ ਆਪਰੇਸ਼ਨ ਸੀ ਉਹਦੇ ਰਿਗਾਰਡਿੰਗ ਇਹ 500 ਬੰਦਾ ਸਾਡਾ ਪੀਪੀ ਤੋਂ ਆ ਰਿਹਾ ਸੀਗਾ ਇਹਦਾ ਕਿ ਰਾਤ ਵਿੱਚ ਮਕੇਰੀਆ ਲਗੇ ਇੱਕ ਮੰਦਪਾਗਾ ਇਨਸੀਡੈਂਟ ਹੋਇਆ ਜਿਹਦੇ ਚ ਸਾਡੇ ਇੱਕ ਡਰਾਈਵਰ ਗੁਰਪ੍ਰੀਤ ਸਿੰਘ ਤੇ ਸ਼ਾਲੂ ਜਿਹੜੇ ਕਿ ਪੀਪੀ ਦੇ ਰਨ ਪੋਸਟਡ ਹੈ ਉਹਨਾਂ ਦੀ ਡੈਥ ਹੋ ਗਈ ਤੇ ਉਹਨਾਂ ਦੇ ਇੱਕ ਤੀਸਰੇ ਹੈ ਹੋਰ ਵੀ ਹੈਗੇ ਜਿਹਨੇ ਮੂਹ ਕਦੇ ਸੀਗੇ ਅਰਦੇਵ ਸਿੰਘ ਇਹ ਸਹੀ ਉਹਨਾਂ ਦੀ ਵੀ ਡੈਥ ਹੋ ਗਈ ਬਾਕੀ ਇੰਜਰਡ ਜਿਹੜੇ ਨੇ ਉਹ ਸੇਫ ਨੇ ਉਹਨਾਂ ਨੂੰ ਲੋ ਪੂਰੀ ਟ੍ਰੀਟਮੈਂਟ ਦਿੱਤੀ ਜਾ ਰਹੀ ਹੈ ਪਰ ਇੱਕ ਜਿਹੜਾ ਇੱਕ ਇਨਸੀਡੈਂਟ ਹੋਇਆ ਕਿ ਗੁਰਦਾਸਪੁਰ ਦਾ ਇੱਕ ਮੜਾਈ ਯੰਗ ਮੁੰਡਾ ਇੱਕ ਅਸੀਂ ਕੋਤਤ ਸੰਸਕਾਰ ਅੱਜ ਤੱਕ ਦੋਨੇ ਵੀ ਸੰਸਕਾਰ ਹੋ ਰਿਹਾ ਜੀ ਹਾਂਜੀ ਗੁਰਪ੍ਰੀਤ ਦਾ ਉਹਨੇ ਹੋ ਕੇ ਹਟਾਇਆ ਤੇ ਜਿਹੜੀ ਮੈਡਮ ਆ ਉਹਨਾਂ ਦਾ ਜੇਲ ਰੋਡ ਤੇ ਲੱਗੇ ਇੱਕ ਸ਼ਮਸ਼ਾਨ ਘਾਟ ਤੇ ਸੰਸਕਾਰ ਹੋਣਾ ਹੈ ਸਰਕਾਰ ਵੱਲੋਂ ਤੇ ਡਿਪਾਰਟਮੈਂਟ ਵੱਲੋਂ ਸਾਡੇ ਕੋਲੋਂ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਮਿਲਦੀਆਂ ਨੇ ਉਹ ਪ੍ਰਾਇੋਰਟੀ ਦੇ ਉੱਤੇ ਸਾਨੂੰ ਪਹਿਲਾਂ ਹੀ ਅਨ ਦਿਸਨ ਦੇਸ਼ ਦਿੱਤੇ ਜਾਏ ਗਏ ਨੇ ਤੇ ਹੁਣ ਉਹਨਾਂ ਨੂੰ ਜੋ ਵੀ ਇਹਨਾਂ ਦੀ ਬੰਦਦੀ ਆ ਉਹ ਪੈਲ ਦੇ ਅਧਾਰ ਤੇ ਦਿੱਤਾ ਜਾਏਗਾ ਇਹ ਗੁਰਪ੍ਰੀਤ ਦਾ ਪਰਿਵਾਰ ਚ ਕੋਣ ਕੋਣ ਹੈਗਾ ਸੀ ਇਹਨਾਂ ਦੇ ਇੱਕ ਬੇਟੀ ਹੈ ਇੱਕ ਬੇਟਾ ਬਿਲਕੁਲ ਛੋਟਾ ਹੈ ਤੇ ਇਹਨਾਂ ਦੀ ਵਾਈਫ ਹੈ ਨੇ ਮਦਰ ਨੇ ਇੱਥੇ ਅਮੀਪੁਰ ਇੱਥੇ ਪਿੰਡ ਦੇ ਵਿੱਚ ਹੀ ਰਹਿੰਦੇ ਸੀ ਤੇ ਦੂਜੇ ਪਰਿਵਾਰ ਚ ਜ ਕੁੜੀਆਂ ਲੜਕੀਆਂ ਉਹਨਾਂ ਦਾ ਮੈਨੂੰ ਐਕਟਰੀ ਆਈਡੀਆ ਨਹੀਂ ਹੈਗਾ ਪਰ ਸਾਰੇ ਇੱਥੇ ਮੌਜੂਦ ਹੀ ਸੀਗੇ ਤੇ ਬਹੁਤ ਹੀ ਦੁਖ ਭਰਾ ਇਨਸੀਡੈਂਟ ਹੈਗਾ ਹੈ